ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਕਿ ਸਫਲ ਲੋਕ ਆਪਣੇ ਦਿਨ ਦੀ ਸ਼ੁਰੂਆਤ ਕਿਵੇਂ ਕਰਦੇ ਹਨ। ਜੇ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਵੀ ਸਵੇਰ ਦੀ ਰੂਟੀਨ ਵਧੀਆ ਬਣਾਉਣੀ ਚਾਹੀਦੀ ਹੈ, ਕਿਉਂਕਿ ਜੇ ਦਿਨ ਦੀ ਸ਼ੁਰੂਆਤ ਵਧੀਆ ਹੋਏਗੀ ਤਾਂ ਸਾਰਾ ਦਿਨ ਅੱਗੇ ਸ਼ਾਨਦਾਰ ਨਿਕਲੇਗਾ। ਆਓ ਜਾਣੀਏ ਕਿ ਕਿਹੜੀਆਂ ਆਦਤਾਂ ਸਾਨੂੰ ਅਪਣਾਉਣੀਆਂ ਚਾਹੀਦੀਆਂ ਹਨ ਆਪਣੇ ਆਪ ਨੂੰ ਸਫਲ ਬਣਾਉਣ ਲਈ। ਸਭ ਤੋਂ ਪਹਿਲਾਂ ਸਵੇਰੇ ਜਲਦੀ ਉੱਠੋ। ਸਫਲ ਲੋਕਾਂ ਦੀ ਇਹ ਪੱਕੀ ਆਦਤ ਹੈ ਕਿ ਉਹ ਸਵੇਰੇ ਜਲਦੀ ਉੱਠਦੇ ਹਨ। 4 ਤੋਂ 5 ਵਜੇ ਦਾ ਸਮਾਂ ਸਵੇਰੇ ਉੱਠਣ ਲਈ ਬਹੁਤ ਵਧੀਆ ਸਮਾਂ ਹੈ। ਇੱਕ ਤਾਂ ਇਸ ਟਾਈਮ ਤੇ ਵਾਤਾਵਰਨ ਸ਼ਾਂਤ ਹੁੰਦਾ ਹੈ ਅਤੇ ਦੂਜਾ ਸਾਡਾ ਮਨ ਵੀ ਫਰੈਸ਼ ਹੁੰਦਾ ਹੈ। ਬਾਕੀ ਜੇ ਅਸੀਂ ਲੇਟ ਉੱਠਦੇ ਹਾਂ ਤਾਂ ਸਾਡਾ ਅੱਧਾ ਦਿਨ ਤਾਂ ਵੈਸੇ ਹੀ ਖਤਮ ਹੋ ਜਾਂਦਾ ਹੈ। ਸੋ ਅੱਜ ਤੋਂ ਹੀ ਸਵੇਰੇ ਜਲਦੀ ਉੱਠਣਾ ਸ਼ੁਰੂ ਕਰੋ। ਨੰਬਰ 2, ਮੋਬਾਈਲ ਤੋਂ ਦੂਰ ਰਹੋ। ਸਭ ਤੋਂ ਵੱਡੀ ਗਲਤੀ ਸਾਡੀ ਇਹ ਹੁੰਦੀ ਹੈ ਕਿ ਸਵੇਰੇ ਉੱਠ ਕੇ ਅਸੀਂ ਫੋਨ ਦੇਖਦੇ ਹਾਂ। ਘੱਟੋ ਘੱਟ ਅੱਧਾ ਘੰਟਾ ਆਪਣੇ ਫੋਨ ਤੋਂ ਦੂਰ ਰਹੋ। ਨਾ ਕੋਈ ਮੈਸੇਜ, ਨਾ ਸੋਸ਼ਲ ਮੀਡੀਆ ਤੇ ਨਾ ਹੀ ਕੋਈ ਨੋਟੀਫਿਕੇਸ਼ਨ ਦੇਖੋ। ਇਹ ਸਮਾਂ ਆਪਣੇ ਆਪ ਨਾਲ ਜੁੜਨ ਦਾ ਹੁੰਦਾ ਹੈ, ਨਾ ਕਿ ਦੁਨੀਆ ਨਾਲ ਜੁੜਨ ਦਾ। ਨੰਬਰ 3, ਪਾਣੀ ਪੀਓ। ਸਵੇਰੇ ਉੱਠ ਕੇ 1 ਤੋਂ 2 ਗਲਾਸ ਪਾਣੀ ਦੇ ਜ਼ਰੂਰ ਪੀਓ। ਇੱਕ ਤਾਂ ਬਾਡੀ ਡੀਟੌਕਸ ਹੁੰਦੀ ਹੈ, ਐਨਰਜੀ ਬਣੀ ਰਹਿੰਦੀ ਹੈ ਅਤੇ ਡਾਈਜੈਸ਼ਨ ਵੀ ਵਧੀਆ ਰਹਿੰਦਾ ਹੈ। ਪਾਣੀ ਵਿੱਚ ਤੁਸੀਂ ਥੋੜ੍ਹਾ ਜਿਹਾ ਨਿੰਬੂ ਵੀ ਨਿਚੋੜ ਸਕਦੇ ਹੋ ਤੇ ਨਾਲ ਸ਼ਹਿਦ ਵੀ ਪਾ ਸਕਦੇ ਹੋ। ਨੰਬਰ 4, ਮੈਡੀਟੇਸ਼ਨ ਅਤੇ ਪ੍ਰੇਅਰ। ਸਵੇਰੇ ਉੱਠ ਕੇ 10 ਮਿੰਟ ਦੀ ਮੈਡੀਟੇਸ਼ਨ ਜ਼ਰੂਰ ਕਰੋ। ਗਹਿਰੇ ਸਾਹ ਲੈ ਕੇ ਅੱਖਾਂ ਬੰਦ ਕਰਕੇ ਬੈਠ ਜਾਓ। ਤੁਸੀਂ ਵਾਹਿਗੁਰੂ ਦਾ ਸਿਮਰਨ ਵੀ ਕਰ ਸਕਦੇ ਹੋ ਜਾਂ ਤੁਸੀਂ ਜਿਹੜਾ ਵੀ ਕੋਈ ਹੋਰ ਸ਼ਬਦ ਦਾ ਸਿਮਰਨ ਕਰਦੇ ਹੋ ਉਹ ਕਰ ਸਕਦੇ ਹੋ। ਇੱਕ ਤਾਂ ਇਹਦੇ ਨਾਲ ਮਨ ਸ਼ਾਂਤ ਰਹੇਗਾ, ਸਟ੍ਰੈਸ ਤੋਂ ਬਚੇ ਰਹੋਗੇ ਅਤੇ ਮਨ ਵਿੱਚ ਪੋਜ਼ੀਟਿਵਿਟੀ ਬਣੀ ਰਹੇਗੀ। ਨੰਬਰ 5, ਐਕਸਰਸਾਈਜ਼ ਜਾਂ ਯੋਗਾ। ਸਵੇਰੇ ਉੱਠ ਕੇ ਐਕਸਰਸਾਈਜ਼ ਜਾਂ ਯੋਗਾ ਕਰਨ ਦਾ ਮਜ਼ਾ ਹੀ ਕੁਛ ਹੋਰ ਹੁੰਦਾ। ਚਾਹੇ ਤੁਸੀਂ ਸੈਰ ਕਰੋ, ਚਾਹੇ ਤੁਸੀਂ ਐਕਸਰਸਾਈਜ਼ ਕਰੋ ਜਾਂ ਯੋਗਾ ਕਰੋ, ਪਰ 30 ਤੋਂ 40 ਮਿੰਟ ਆਪਣੇ ਸਰੀਰ ਲਈ ਜ਼ਰੂਰ ਕੱਢੋ, ਕਿਉਂਕਿ ਜੇ ਸਿਹਤ ਹੈ ਤਾਂ ਸਭ ਕੁਝ ਹੈ। ਨੰਬਰ 6, healthy breakfast. ਸਵੇਰੇ ਉੱਠ ਕੇ ਵਧੀਆ ਨਾਸ਼ਤਾ ਕਰੋ। ਕਦੇ ਵੀ ਬ੍ਰੇਕਫਾਸਟ ਨੂੰ ਸਕਿਪ ਨਾ ਕਰੋ। ਤੁਸੀਂ ਫਲ, ਓਟਸ, ਦੁੱਧ, ਡਰਾਈ ਫਰੂਟ ਖਾ ਸਕਦੇ ਹੋ, ਦਲੀਆ, ਖਿਚੜੀ ਖਾ ਸਕਦੇ ਹੋ, ਰੋਟੀ ਸਬਜ਼ੀ ਵੀ ਖਾ ਸਕਦੇ ਹੋ। ਜੰਕ ਫੂਡ ਤੋਂ ਬਚੋ ਅਤੇ ਨਾਸ਼ਤਾ ਵਧੀਆ ਪੌਸ਼ਟਿਕ ਕਰੋ। ਨੰਬਰ 7, ਦਿਨ ਦੀ ਪਲੈਨਿੰਗ। ਸਫਲ ਲੋਕਾਂ ਦੀ ਖਾਸ ਗੱਲ ਇਹ ਹੁੰਦੀ ਹੈ ਕਿ ਉਹ ਆਪਣੇ ਦਿਨ ਦੀ ਪਲੈਨਿੰਗ ਜ਼ਰੂਰ ਕਰਦੇ ਨੇ।
ਇੱਕ ਡਾਇਰੀ ਲਓ, ਉਸ ਉੱਤੇ ਆਪਣੇ ਦਿਨ ਭਰ ਦੇ ਸਾਰੇ ਕੰਮਾਂ ਦੀ ਲਿਸਟ ਬਣਾਓ, ਪਰ ਜਿਹੜੇ ਕੰਮ ਸਭ ਤੋਂ ਜ਼ਿਆਦਾ ਜ਼ਰੂਰੀ ਨੇ ਉਹ ਲਿਸਟ ਵਿੱਚ ਟੌਪ ਉੱਤੇ ਲਿਖੋ। ਇਸ ਤਰ੍ਹਾਂ ਇੱਕ ਤਾਂ ਤੁਸੀਂ ਫੋਕਸਡ ਰਹੋਗੇ ਤੇ ਦੂਜਾ ਤੁਹਾਡਾ ਸਮਾਂ ਵੀ ਵਿਅਰਥ ਹੋਣ ਤੋਂ ਬਚਿਆ ਰਹੇਗਾ। ਦੋਸਤੋ, ਦਿਨ ਦੀ ਰੂਟੀਨ ਸਾਡੀ ਜ਼ਿੰਦਗੀ ਦੀ ਨੀਂਹ ਬਣਾਉਂਦੀ ਹੈ। ਸੋ ਜੇ ਇਹ ਸਾਰੀਆਂ ਆਦਤਾਂ ਅਪਣਾ ਕੇ ਤੁਸੀਂ ਆਪਣੇ ਦਿਨ ਦੀ ਰੂਟੀਨ ਵਧੀਆ ਤਰੀਕੇ ਨਾਲ ਕਰਦੇ ਹੋ ਤਾਂ ਯਕੀਨ ਮੰਨਿਓ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।